ਅੱਜ ਅਸੀਂ ਦੇਸ਼ ਭਗਤ ਯਾਦਗਾਰ ਹਾਲ ਦੇ ਵਿਹੜੇ ਵਿੱਚ ਖੜ੍ਹੇ ਹਾਂ, ਜਿੱਥੇ ਗ਼ਦਰੀ ਬਾਬਿਆਂ ਦਾ 34ਵਾਂ ਜਿਹੜਾ ਮੇਲਾ ਹੈ, ਉਹ ਕਰਵਾਇਆ ਜਾ ਰਿਹਾ। ਆਪਾਂ ਸਾਰਿਆਂ ਨੂੰ ਪਤਾ ਹੈ ਕਿ 1913-14 ਦੇ ਵਿੱਚ ਜਿਹੜੀ ਗਦਰ ਪਾਰਟੀ ਦੀ ਮੂਵਮੈਂਟ, ਉਹ ਸਾਨ ਫਰਾਂਸਿਸਕੋ ਤੋਂ, ਅਮਰੀਕਾ ਤੋਂ ਸ਼ੁਰੂ ਹੋਈ ਸੀ ਤੇ ਉਸ ਦੇ ਵਿੱਚ ਪੰਜਾਬ ਦੇ ਜਿਹੜੇ ਗਦਰੀ, ਜਿਹੜੇ ਪੰਜਾਬ ਦੇ ਨੌਜਵਾਨ ਸਨ, ਉਹਨਾਂ ਨੂੰ ਜਿਹੜਾ ਬਾਅਦ ਵਿੱਚ ਗਦਰੀ ਬਾਬੇ ਦਾ ਖਿਤਾਬ ਦਿੱਤਾ ਗਿਆ, ਉਹਨਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ ਬੜੀਆਂ ਕੁਰਬਾਨੀਆਂ ਕੀਤੀਆਂ। ਉਹ ਵਾਪਸ ਦੇਸ਼ ਦੇ ਵਿੱਚ ਆਏ ਔਰ ਦੇਸ਼ ਦੀ ਆਜ਼ਾਦੀ ਦੇ ਲਈ ਉਹਨਾਂ ਨੇ ਬੜਾ ਜ਼ਬਰਦਸਤ ਸੰਘਰਸ਼ ਕੀਤਾ। ਤੇ ਇਹ ਜਿਹੜਾ ਮੇਲਾ ਹੈ, ਇਹ ਲਗਾਤਾਰ ਹਰ ਸਾਲ 30, 31 ਤੇ 1, 30, 31 ਅਕਤੂਬਰ ਔਰ 1 ਨਵੰਬਰ ਨੂੰ ਲਗਾਇਆ ਜਾਂਦਾ, ਜਿਸ ਦੇ ਵਿੱਚ ਸੈਂਕੜੇ ਬੁੱਕ ਸਟਾਲ ਲੱਗਦੇ ਹਨ ਔਰ ਵੱਡੇ ਵੱਡੇ ਅੰਤਰਰਾਸ਼ਟਰੀ ਤੇ ਰਾਸ਼ਟਰੀ ਪੱਧਰ ਦੇ ਜਿਹੜੇ ਵਿਦਵਾਨ ਲੋਕ ਹਨ, ਇੰਟੈਲੈਕਚੁਅਲ ਜਿਹੜੇ, ਉਹ ਆ ਕੇ ਆਪਣਾ ਵਿਚਾਰ ਜਿਹੜਾ ਇੱਥੇ ਉਹ ਪੇਸ਼ ਕਰਦੇ ਹਨ ਕਿ ਸਮਾਜ ਦੇ ਵਿੱਚ ਜੋ ਹੋ ਰਿਹਾ ਹੈ, ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ, ਬੁਰਾਈਆਂ ਜਾਂ ਪੋਲੀਟੀਕਲੀ ਜਿਹੜੀ ਗਿਰਾਵਟ ਆ ਰਹੀ ਹੈ, ਉਸ ਦੇ ਬਾਰੇ ਚੇਤਨਾ ਪੈਦਾ ਕਰਨ ਦਾ ਯਤਨ ਜਿਹੜਾ ਹੈ, ਉਹ ਵਿਦਵਾਨਾਂ ਵੱਲੋਂ ਕੀਤਾ ਜਾਂਦਾ ਹੈ। ਔਰ ਇਹ ਲਗਾਤਾਰ ਇਹ ਕੰਮ ਜਿਹੜਾ ਹੈ ਦੇਸ਼ ਭਗਤ ਯਾਦਗਾਰ ਹਾਲ ਟਰੱਸਟ ਵੱਲੋਂ ਕੀਤਾ ਜਾ ਰਿਹਾ। ਇਹ ਜਿਹੜਾ ਦੇਸ਼ ਭਗਤ ਯਾਦਗਾਰ ਹਾਲ ਦਾ ਟਰੱਸਟ ਹੈ, ਇਸ ਦੇ ਨਾਲ ਸੰਬੰਧਿਤ ਜਿਹੜਾ ਇਸੇ ਤਰ੍ਹਾਂ ਦਾ ਟਰੱਸਟ ਜਿਹੜਾ ਹੈ, ਉਹ ਕੈਲੀਫੋਰਨੀਆ ਦੇ ਵਿੱਚ ਵੀ ਬਣਿਆ ਹੋਇਆ, ਜਿੱਥੋਂ ਇਹ ਮੂਵਮੈਂਟ ਸ਼ੁਰੂ ਹੋਈ ਸੀ, ਜਿੱਥੋਂ ਗਦਰ ਪਾਰਟੀ ਦੀ ਮੂਵਮੈਂਟ ਸ਼ੁਰੂ ਹੋਈ ਸੀ ਸਾਨ ਫਰਾਂਸਿਸਕੋ ਤੋਂ, ਤੇ ਉੱਥੋਂ ਗਦਰ ਪਾਰਟੀ ਵਾਲਿਆਂ ਨੇ, ਉਹਨਾਂ ਨੇ 1914 ਦੇ ਵਿੱਚ ਕਾਮਾਗਾਟਾ ਮਾਰੂ ਜਹਾਜ਼ ਭੇਜਿਆ ਸੀ। ਆਪਾਂ ਸਾਰਿਆਂ ਨੂੰ ਪਤਾ, ਹਿਸਟਰੀ ਇਸ ਦੀ ਗਵਾਹ ਹੈ। ਉਸ ਤੋਂ ਇਲਾਵਾ ਪੰਜ ਜਿਹੜੇ ਪੰਜਾਬ ਦੇ ਗਦਰੀ ਬਾਬੇ ਸਨ, ਜਿਹਦੇ ਵਿੱਚ ਪੰਜਾਬ ਦਾ ਇੱਕ ਆਦਿ ਧਰਮੀ ਬਾਊ ਮੰਗੂ ਰਾਮ ਮੁੱਗੋਵਾਲ ਵੀ ਸੀ, ਉਹਨਾਂ ਦੀ ਅਗਵਾਈ ਹੇਠ ਹਥਿਆਰ ਦੇ ਕੇ ਉਹਨਾਂ ਨੂੰ ਪੰਜਾਬ ਦੇ ਵਿੱਚ ਭੇਜਿਆ ਸੀਗਾ, ਭਾਰਤ ਦੇ ਵਿੱਚ, ਤਾਂ ਕਿ ਦੇਸ਼ ਦੀ ਆਜ਼ਾਦੀ ਲਈ ਜੇ ਇਨਕਲਾਬ ਲਿਆਉਣ ਦੇ ਲਈ ਹਿੰਸਾਤਮਕ, ਹਾਲਾਂਕਿ ਹਿੰਸਾ ਉਹਨਾਂ ਦਾ ਮਕਸਦ ਨਹੀਂ ਸੀਗਾ, ਜੇ ਹਿੰਸਾਤਮਕ ਇਨਕਲਾਬ ਦੀ ਵੀ ਲੋੜ ਹੈ ਤਾਂ ਉਸ ਨੂੰ ਕੀਤਾ ਜਾਵੇ। ਤੇ ਕੈਲੀਫੋਰਨੀਆ ਦੇ ਵਿੱਚ Desh Doaba ਵੀਕਲੀ ਪੇਪਰ ਔਰ ਅੰਬੇਡਕਰ ਟਾਈਮ ਚੱਲ ਰਿਹਾ, ਜਿਸ ਨੂੰ ਸ਼੍ਰੀ ਪ੍ਰੇਮ ਚੁੰਬਰੀ ਨੇ ਸ਼ੁਰੂ ਕੀਤਾ ਹੋਇਆ ਹੈ। ਉਹ ਵੀ ਲਗਾਤਾਰ ਜਿੱਥੇ ਉਹ ਦੇਸ਼ ਦੇ ਜਿਹੜੇ ਪੀੜਤ ਲੋਕ ਹਨ, ਉਹਨਾਂ ਦੀ ਆਵਾਜ਼ ਬੁਲੰਦ ਕਰਦੇ ਹਨ, ਉੱਥੇ ਨਾਲ ਨਾਲ ਗਦਰ ਪਾਰਟੀ ਦੇ ਜਿਹੜੇ ਉਹਨਾਂ ਦੇ ਕਾਰਗੁਜ਼ਾਰੀ ਹੈ ਔਰ ਅੱਜ ਜਿਹੜੇ ਉਹ ਉਹਨਾਂ ਦੀ ਐਕਟੀਵਿਟੀਜ਼, ਉਸ ਬਾਰੇ ਵੀ ਉਹ ਕੋਸ਼ਿਸ਼ ਕਰਦੇ ਹਨ ਲੋਕਾਂ ਵਿੱਚ ਚੇਤਨਾ ਪੈਦਾ ਕਰਨ ਦੀ। ਔਰ ਇਸ ਦੇ ਵਿੱਚ ਵੱਡਾ ਜਿਹੜਾ ਅੰਬੇਡਕਰ ਟਾਈਮਜ਼ ਔਰ ਦੇਸ਼ ਦੁਆਬਾ ਜਿਹੜਾ ਪੇਪਰ ਹੈ, ਵੀਕਲੀ ਪੇਪਰ ਹੈ, ਉਸ ਦੀ ਸ਼ੁਰੂਆਤ ਸ਼੍ਰੀ ਪ੍ਰੇਮ ਕੁਮਾਰ ਚੁੰਬਰ ਨੇ ਕੈਲੀਫੋਰਨੀਆ ਤੋਂ ਕੀਤੀ ਸੀ ਤੇ ਅੱਜ ਵੀ ਉਹ ਉਸੇ ਪੂਰੀ ਸ਼ਾਨ ਦੇ ਨਾਲ ਚੱਲ ਰਿਹਾ। ਅਸੀਂ ਜਿਹੜੀਆਂ ਸਾਰੇ ਲੋਕ ਜਿਹੜੇ ਹਨ, ਉਹ ਇੱਥੇ ਅੱਜ ਦੇ ਦਿਨ ਪੂਰੇ ਪੰਜਾਬ ਤੋਂ ਲੋਕ ਇਕੱਠੇ ਹੁੰਦੇ ਹਨ ਤੇ ਅਸੀਂ ਅੰਬੇਡਕਰ ਭਵਨ ਟਰਸਟ ਦੀ ਪੂਰੀ ਟੀਮ ਜਿਹੜੀ ਹੈ, ਉਹ ਇਸ ਜਗ੍ਹਾ ਦੇ ਉੱਪਰ ਪਹੁੰਚੀ ਹੋਈ ਹੈ। ਔਰ ਜਿਹੜਾ ਅੱਜ ਦੇ ਜਿਹੜਾ ਇਹ ਜੋ ਜਿਹੜੇ ਵਿਦਵਾਨ, ਜਿਹੜੇ ਸੱਜਣ ਹਨ, ਲੈਕਚਰਰ ਹਨ, ਜਿਹੜੇ ਆਪਣੇ ਭਾਸ਼ਣਾਂ ਦੇ ਰਾਹੀਂ ਲੋਕ ਚੇਤਨਾ ਪੈਦਾ ਕਰਨ ਦੀ ਯਤਨ ਕਰਦੇ, ਉਸ ਨੂੰ ਸੁਣ ਕੇ ਫਿਰ ਸਮਾਜ ਦੇ ਵਿੱਚ ਉਸ ਨੂੰ ਪ੍ਰਚਾਰ ਕਰਨ ਦਾ ਪੂਰਾ ਯਤਨ ਕਰਦੇ ਹਾਂ। ਮੈਂ ਅੱਜ ਦੇ ਇਸ 34ਵੇਂ ਗਦਰ ਪਾਰਟੀ, ਗਦਰੀ ਬਾਬੇ ਦੇ ਮੇਲੇ, ਜਿਹੜਾ ਮੇਲਾ ਹੈ, ਉਸ ਦੇ ਲਈ ਜਿਹੜਾ ਦੇਸ਼ ਭਗਤ ਯਾਦਗਾਰ ਹਾਲ ਟਰਸਟ ਹੈ, ਉਸ ਨੂੰ ਮੁਬਾਰਕਬਾਦ ਦਿੰਦਾ ਔਰ ਬੜੀ ਸਫਲਤਾ ਦੇ ਨਾਲ ਇੱਥੇ ਹਜ਼ਾਰਾਂ ਲੋਕ ਜਿਹੜੇ ਹਨ, ਉਹ 3 ਦਿਨ ਆਉਂਦੇ ਹਨ ਔਰ ਆਪਣੀ ਜਿਹੜੀ ਚੇਤਨਤਾ ਹੈ, ਕੌਂਸ਼ੀਅਸ ਜਿਹੜੀ ਹੈ, ਉਸ ਨੂੰ ਤਾਜ਼ਾ ਰੀਫਰੈਸ਼ ਕਰਨ ਦਾ ਯਤਨ ਕਰਦੇ ਹਨ।